ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ ਪ੍ਰਧਾਨ ਜੀ, ਹੋਲੇ ਮੁਹੱਲੇ ਤੇ ਲੰਗਰ ਲਗਾਇਆ ਗਿਆ ਤੇ ਕਿਹੜੇ ਪਿੰਡ ਵੱਲੋਂ ਲਗਾਇਆ ਗਿਆ?
ਇਹ ਹੋਲੇ ਮੁਹੱਲੇ ਦਾ ਲੰਗਰ ਸਾਡੇ ਗੁਰੇਵਾਲ ਪਿੰਡ ਤੇ ਗੁੰਨੋਵਾਲ ਪਿੰਡ ਦੋਨੋਂ ਸਾਂਝੇ ਲਗਾ ਰਹੇ ਆ। ਤੇ ਅੱਜ ਤੋਂ ਇਹ 26-27 ਸਾਲ ਹੋ ਗਿਆ ਜੀ, ਲਗਾਤਾਰ ਚੱਲਦਾ ਮੇਲਾ, ਦੁਨੀਆ ਆਉਂਦੀ ਜਾਂਦੀ।
ਵਾਲੀਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਉਣ ਵਾਲੀਆਂ ਸੰਗਤਾਂ ਨੂੰ ਮੈਸੇਜ ਤੇ ਅਸੀਂ ਕੀ ਦੇਣਾ ਵਾ, ਆਉਣ ਵਾਲੀਆਂ ਸੰਗਤਾਂ ਲੰਗਰ ਛਕਦੀਆਂ ਤੇ ਗੁਰੂ ਦਾ ਜਸ ਗਾਉਂਦੀਆਂ ਤੁਰੀਆਂ ਜਾਂਦੀਆਂ ਤੇ ਆਉਂਦੀਆਂ ਤੇ ਤੁਰੀਆਂ ਜਾਂਦੀਆਂ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਤੇ ਇਹੋ ਹੀ ਆ, ਜੋ ਕਿ ਅੱਜ ਆਪਣੇ ਪੰਜਾਬ ਦੇ ਹਾਲਾਤ ਆ, ਉਹ ਸਾਰੇ ਜਾਣੂ ਆ। ਅਸੀਂ ਤੇ ਇਹੋ ਬੇਨਤੀ ਕਰਾਂਗੇ ਕਿ ਆਹ ਨਸ਼ਿਆਂ ਨੂੰ ਛੱਡੋ ਤੇ ਗੁਰੂ ਦੇ ਲੜ ਲੱਗੋ, ਗੁਰੂ ਵਾਲੇ ਬਣੋ ਤੇ ਸਾਡਾ ਭਲਾ ਹੋਊਗਾ। ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਆ ਪੰਜਾਬ 'ਚ ਕੀ ਹੋ ਰਿਹਾ। ਪਹਿਲਾਂ ਤੇ ਮੈਂ ਪੰਜਾਬ ਟੈਲੀਕਾਸਟ ਦਾ ਸਾਡੇ ਪਿੰਡ ਗੁੰਨੋਵਾਲ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ। ਅਸੀਂ ਹੁੱਲੜਬਾਜ਼ਾਂ ਵਾਸਤੇ ਕਹਿੰਦੇ ਆ ਕਿ ਇਹ ਤੇ ਮਾਪਿਆਂ ਨੂੰ ਹੀ ਸੋਚਣਾ ਚਾਹੀਦਾ ਕਿ ਤਿੰਨ ਤਿੰਨ ਬੱਚੇ ਅਸੀਂ ਚੜ੍ਹਾ ਕੇ ਅਨੰਦਪੁਰ ਸਾਹਿਬ ਨੂੰ ਤੋਰ ਦਿੰਦੇ ਆ ਤੇ ਰਾਹ ਦੇ ਵਿੱਚ ਟਰਾਲੀਆਂ ਭਰੀਆਂ ਜਾਣ ਡਈਆਂ ਵਾ, ਇਹ ਹੁੱਲੜਬਾਜ਼ੀ ਕਰਦੇ ਆ। ਇਹ ਮਾਪਿਆਂ ਨੂੰ ਹੀ ਕਰਨਾ ਚਾਹੀਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਠੀਕ ਰਾਏ ਦਿਓ ਕਿ ਤੁਸੀਂ ਦੋ ਦੋ ਜਾਓ, ਆਰਾਮ ਨਾਲ ਜਾਓ ਤੇ ਮੱਥਾ ਟੇਕ ਕੇ ਆਓ, ਨਾ ਕਿ ਹੁੱਲੜਬਾਜ਼ੀ ਕਰੋ।
ਤੁਹਾਡੀ ਗੱਲ ਨਾਲ ਸੋਚਿਆ ਜਾਏ ਕਿ ਮੁੰਡਿਆਂ ਦੀ ਗੱਲ ਤੇ ਚਲੋ ਅਲੱਗ ਹੈ ਕਿ ਜਿਹੜੇ ਅੱਜ ਕੱਲ੍ਹ ਬੀਬੀਆਂ ਵੀ ਦੋ ਦੋ ਤਿੰਨ ਤਿੰਨ ਜਣੀਆਂ ਬੈਠੇ ਜਾਂਦੇ ਪਏ ਮੋਟਰਸਾਈਕਲ ਤੇ, ਉਹਨਾਂ ਬਾਰੇ ਕੀ?
ਤੇ ਉਹਨਾਂ ਬਾਰੇ ਤੇ ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਦਾ ਨਾਲ ਪਿਆਰ ਹੋਣਾ ਚਾਹੀਦਾ ਹੈ ਕਿ ਇੱਕ ਵਾਰ ਜ਼ਿੰਦਗੀ ਮਿਲੀ, ਬਾਅਦ ਚ ਮਿਲਣੀ ਨਹੀਂ ਹੈ। ਤੇ ਉਹਨਾਂ ਨੂੰ ਵੀ ਚਾਹੀਦਾ ਕਿ ਥੋੜ੍ਹਾ ਅੱਗੋਂ ਪਿੱਛੋਂ ਚੱਲ ਜਾਓ, ਜੇ ਜ਼ਿਆਦਾ ਜਾਣਾ ਤੇ ਅੱਗੋਂ ਪਿੱਛੋਂ ਚੱਲ ਜਾਓ ਕਿ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਆ। ਆਹ ਸਾਡੇ ਇੱਥੇ ਲਾਗੇ ਜਿੱਦਣ ਅਸੀਂ ਮੇਲਾ ਲਾਇਆ, ਉਦਣ ਐਕਸੀਡੈਂਟ ਹੋ ਗਿਆ, ਮੁਸ਼ਕਲ ਨਾਲ ਬੰਦੇ ਬਚੇ ਆ। ਤੇ ਇਸ ਕਰਕੇ ਅਸੀਂ ਇਹੋ ਕਹਿੰਦੇ ਵੀ ਹੁੱਲੜਬਾਜ਼ੀ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੇ ਲੰਗਰ ਦੇ ਸੰਬੰਧ ਵਿੱਚ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਆਪਣਾ ਮੇਲਾ ਚੱਲਣ ਡਿਆ ਵਾ ਤੇ ਆਪਾਂ ਆਉਣ ਵਾਲੀਆਂ ਸੰਗਤਾਂ ਨੂੰ ਇਹੋ ਆਹੁੰਦੇ ਆ ਵੀ ਆਉਂਦਿਆਂ ਜਾਂਦਿਆਂ ਰਾਹ ਦੇ ਵਿੱਚ ਕੋਈ ਵੀ ਨਸ਼ਾ ਕਰਕੇ ਨਾ ਮੇਰਾ ਵੀਰ ਜਾਵੇ, ਕਿਉਂਕਿ ਇਹ ਜ਼ਿੰਦਗੀ ਇੱਕ ਵਾਰ ਮਿਲੀ ਆ, ਬਾਰ-ਬਾਰ ਨਹੀਂ ਮਿਲਣੀ। ਤੇ ਲੰਗਰ ਗੁਰੂ ਦਾ ਛਕੋ, ਸਿੰਘ ਸਜੋ ਤੇ ਗੁਰੂ ਵਾਲੇ ਬਣੋ, ਦਾੜ੍ਹੀ ਪ੍ਰਕਾਸ਼ ਕਰੋ ਆਪੋ ਆਪਣੇ ਤੇ ਸਾਰੇ ਸਿੰਘ ਸਜੋ। ਆਪਣੀ ਤੇ ਇਹੋ ਹੀ ਬੇਨਤੀ ਆ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਹੋਵੇ। ਹੋਰ ਜੀ।
ਵੀਰ ਜੀ, ਜਿਹੜੇ ਦੋ ਦੋ ਤਿੰਨ ਤਿੰਨ ਜਣੇ ਮੋਟਰਸਾਈਕਲ ਤੇ ਜਾਂਦੇ ਪਏ ਗੁਰੂ ਘਰ ਮੱਥਾ ਟੇਕਣ, ਉਹਨਾਂ ਬਾਰੇ ਤੁਹਾਡਾ ਕੀ?
ਉਹਨਾਂ ਵਾਸਤੇ ਤੇ ਇਹੋ ਬੇਨਤੀ ਆ ਵੀ ਆਰਾਮ ਨਾਲ ਜਾਣ ਗੁਰੂ ਘਰ ਤੇ ਮੱਥਾ ਟੇਕ ਕੇ ਵਾਪਸ ਆਉਣ, ਇਹ ਹੁੱਲੜਬਾਜ਼ੀ ਨਹੀਂ ਚਾਹੀਦੀ। ਇੱਥੇ ਹੁਣ ਆਹ ਦੂਜੇ ਦਿਨ ਤੋਂ ਚੱਲਣ ਡਿਆ ਵਾ, ਤਿੰਨ ਚਾਰ ਨੁਕਸਾਨ ਹੋ ਚੁੱਕੇ ਆ। ਤੇ ਅਸੀਂ ਤੇ ਇਹੋ ਬੇਨਤੀ ਕਰਾਂਗੇ ਵੀ ਯਾਨੀ ਕਿ ਆਰਾਮ ਨਾਲ ਜਾਣ ਤੇ ਆਰਾਮ ਨਾਲ, ਇਹ ਗੁਰੂ ਦੇ ਘਰ ਮੱਥਾ ਟੇਕਣ ਜਾ ਰਹੇ ਆ। ਤੇ ਆਪਾਂ ਨੂੰ ਕੋਈ ਇਹੋ ਜਿਹੀ ਬੇਨਤੀ ਚਾਹੀਦੀ ਹੈ ਵੀ ਨਾ ਕਰੇ ਜਾਵੇ ਮਾੜਾ ਚੰਗਾ ਕੰਮ। ਹਾਂਜੀ।